ਸੰਗਰੂਰ ਤੋਂ ਆਪ ਦੇ ਸਾਂਸਦ ਭਗਵੰਤ ਮਾਨ ਫਿਰ ਵਿਵਾਦਾਂ 'ਚ ਆ ਗਏ ਨੇ। ਮਾਨ ਦਾ ਡਰਾਈਵਰ ਦੱਸਣ ਵਾਲੇ ਸ਼ਖਸ ਨੇ ਦੋਸ਼ ਲਗਾਇਆ ਹੈ ਕਿ ਪੈਸੇ ਲੈਣ ਲਈ ਹੁਣ ਮਾਨ ਕੋਰੀ ਨਾ ਨੁੱਕਰ ਕਰ ਰਹੇ ਨੇ।
ਮਾਨ ਸਾਹਿਬ ਨਾਲ, ਐਮਪੀ ਸਾਹਿਬ ਨਾਲ ਗੱਡੀ ਰੱਖੀ ਜੀ ਇਲੈਕਸ਼ਨਾਂ ਦੇ ਵਿੱਚ। 2 ਮਹੀਨੇ ਮੈਂ ਗੱਡੀ ਇਹਨਾਂ ਨਾਲ ਚਲਾਈ ਹੈ ਜੀ।
ਠੀਕ ਹੈ।
ਤੇ ਇਹਨਾਂ ਨੇ ਮੇਰਾ ਜਿਹੜਾ ਬਕਾਇਆ ਰਾਸ਼ੀ ਰਹਿੰਦੀ ਸੀ, ਉਹ ਮੈਨੂੰ ਪੇਮੈਂਟ ਨਹੀਂ ਕਰੀ। ਮੇਰਾ ਬਕਾਇਆ ਜੀ 32,000 ਰੁਪਏ ਰਹਿੰਦਾ। 22 ਦਿਨਾਂ ਦੀ ਮੇਰੀ ਪੇਮੈਂਟ ਬਕਾਇਆ ਰਹਿੰਦੀ ਹੈ। ਕੁਛ ਪੇਮੈਂਟ ਇਹਨਾਂ ਨੇ ਮੈਨੂੰ ਦਿੱਤੀ ਸੀ ਪਹਿਲਾਂ ਤੇ ਜੋ ਮੇਰੇ ਬਣਦੇ ਪੈਸੇ ਸੀ ਉਹ ਮੈਨੂੰ।
ਜਦੋਂ ਕਿ ਉਸਨੇ ਕਰੀਬ 32,000 ਰੁਪਏ ਮਾਨ ਤੋਂ ਲੈਣੇ ਨੇ। ਦੋਸ਼ ਲਗਾਉਣ ਵਾਲੇ ਡਰਾਈਵਰ ਦਾ ਨਾਮ ਪਵਿੱਤਰ ਸਿੰਘ ਹੈ, ਜੋ ਮਾਨਸਾ ਦਾ ਵਸਨੀਕ ਹੈ। ਪਵਿੱਤਰ ਨੇ ਦੋਸ਼ ਲਗਾਇਆ ਕਿ ਉਸਨੇ ਕਰੀਬ 1 ਮਹੀਨਾ ਮਾਨ ਦੀ ਗੱਡੀ ਚਲਾਈ, ਪਰ ਚੋਣ ਹਾਰ ਜਾਣ ਤੋਂ ਬਾਅਦ ਮਾਨ ਰੂਪੋਸ਼ ਹੋ ਗਏ ਨੇ। ਉਸ ਨੂੰ ਆਪਣੀ ਮਿਹਨਤ ਦੇ ਪੈਸੇ ਲੈਣ ਲਈ ਦਰ-ਦਰ ਦੀਆਂ ਠੋਕਰਾਂ ਖਾਣ ਲਈ ਮਜਬੂਰ ਹੋਣਾ ਪੈ ਰਿਹਾ ਹੈ। ਦੱਸ ਦਈਏ ਕਿ ਭਗਵੰਤ ਮਾਨ ਵਿਧਾਨ ਸਭਾ ਚੋਣਾਂ ਦੌਰਾਨ aam aadmi party ਦੇ ਸਟਾਰ ਪ੍ਰਚਾਰਕ ਸਨ ਤੇ ਉਹਨਾਂ ਖੁਦ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ badal ਖਿਲਾਫ ਜਲਾਲਾਬਾਦ ਤੋਂ ਚੋਣ ਲੜੀ ਸੀ। ਪਰ ਮਾਨ ਚੋਣ ਹਾਰ ਜਾਣ ਤੋਂ ਬਾਅਦ ਜਿੱਥੇ ਹਲਕੇ ਤੋਂ ਗਾਇਬ ਨੇ, ਉੱਥੇ ਹੀ ਡਰਾਈਵਰ ਪਵਿੱਤਰ ਸਿੰਘ ਨੇ ਪੈਸੇ ਨਾ ਦੇਣ ਦਾ ਦੋਸ਼ ਲਗਾ ਕੇ ਆਪ ਦੀ ਕਹਿਣੀ ਤੇ ਕਥਨੀ ਤੇ ਵੱਡਾ ਸਵਾਲ ਖੜਾ ਕਰ ਦਿੱਤਾ ਹੈ।
ਮੈਂ ਪਾਰਟੀ ਤੋਂ ਇਹੀ ਮੰਗ ਕਰਦਾ ਜੀ, ਆਮ ਪਾਰਟੀ ਤੋਂ, ਕਿ ਜਦੋਂ ਇਹ ਇੱਕ ਕਿਸੇ ਆਮ ਇਨਸਾਨ ਦੇ, ਮਿਹਨਤ ਕਰਨ ਵਾਲੇ ਇਨਸਾਨ ਦੇ ਪੈਸੇ ਨਹੀਂ ਦੇ ਰਹੇ, ਅਸੀਂ ਇਹਨਾਂ ਤੋਂ ਕੀ ਉਮੀਦ ਰੱਖ ਸਕਦੇ ਹਾਂ ਜੀ? ਪਾਰਟੀ ਤੋਂ ਮੈਂ ਇਹੀ ਉਮੀਦ ਆ ਵੀ ਮੈਨੂੰ ਪੇਮੈਂਟ ਮੇਰੀ ਹੱਕ ਦੀ ਮਿਲਣੀ ਚਾਹੀਦੀ।
Bureau report, Spokesman TV.